ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਆਪ ਜੀ ਭਲੀ ਭਾਂਤ ਜਾਣੂ ਹੋ ਕਿ 2015 12 ਅਕਤੂਬਰ ਵਾਲੇ ਦਿਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਸੀ ਤੇ 14 ਅਕਤੂਬਰ ਵਾਲੇ ਦਿਨ ਐਸੇ ਹੀ ਖੂਨੀ ਚੌਂਕ ਵਿੱਚ ਗੋਲੀਕਾਂਡ ਹੋਇਆ ਸੀਗਾ। ਅਨੇਕਾਂ ਸਿੰਘ ਫੱਟੜ ਹੋਏ ਸੀਗੇ ਤੇ ਦੋ ਸਿੰਘ ਬਹਿਬਲ ਕਲਾਂ ਮੋਰਚੇ ਤੇ ਸ਼ਹੀਦ ਹੋਏ ਸੀ, ਭਾਈ ਕਿਸ਼ਨ ਭਗਵਾਨ ਸਿੰਘ ਜੀ ਤੇ ਭਾਈ ਗੁਰਜੀਤ ਸਿੰਘ ਜੀ। ਸੋ ਸਰਕਾਰ ਪਹਿਲਾਂ ਕਾਂਗਰਸ ਦੀ ਆਈ ਤੇ ਵਾਅਦਾ ਕਰਦੇ ਸੀ ਕਿ ਸਾਨੂੰ ਗੁਟਕਾ ਸਾਹਿਬ ਦੀ ਸਹੁੰ ਆ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਦਿਆਂਗੇ। ਫੇਰ ਗੱਲ ਆਈ ਚੰਨੀ, ਘਰ ਘਰ ਚੱਲੀ ਇਹੋ ਗੱਲ, ਚੰਨੀ ਕਰਦਾ ਮਸਲੇ ਹੱਲ, ਸਿੱਖਾਂ ਦਾ ਮਸਲਾ ਉਹਨੇ ਵੀ ਹੱਲ ਨਾ ਕੀਤਾ। ਫੇਰ ਭਗਵੰਤ ਮਾਨ ਦੀ ਸਰਕਾਰ ਆਈ ਆ, ਕੇਜਰੀਵਾਲ ਦੀ ਸਰਕਾਰ ਆਈ ਆ, ਕਹਿੰਦੇ ਸੀ 24 ਘੰਟੇ 'ਚ ਇਨਸਾਫ ਦੇ ਦਿਆਂਗੇ, ਉਹਨਾਂ ਨੇ ਵੀ ਡੱਕਾ ਭੰਨ ਕੇ ਦੋਹਰਾ ਨਹੀਂ ਕੀਤਾ। ਹੈਰਾਨਗੀ ਇਸ ਗੱਲ ਦੀ ਹੈ ਕਿ 10 ਸਾਲ ਹੋ ਗਏ ਨੇ ਇਸ ਖੂਨੀ ਕਾਂਡ ਵਾਪਰੇ ਨੂੰ, ਹਜੇ ਤੱਕ ਕੋਈ ਗੱਲ ਕਿਸੇ ਸਿਰੇ ਨਹੀਂ ਲੱਗੀ। ਜੇ ਇੱਕ ਕੋਟਕਪੂਰਾ ਗੋਲੀਕਾਂਡ ਦਾ ਚਲਾਨ ਪੇਸ਼ ਕੀਤਾ ਤੇ ਉਹ ਵੀ ਅਧੂਰਾ ਆ, ਉਸ ਕੇਸ ਨੂੰ ਚਾਰਜ ਫਰੇਮ ਨਹੀਂ ਹੋਏ ਹਜੇ ਤੱਕ। ਦੂਜਾ ਆਪਣਾ ਬਹਿਬਲ ਗੋਲੀਕਾਂਡ ਕੇਸ ਟ੍ਰਾਂਸਫਰ ਹੋ ਕੇ ਚੰਡੀਗੜ੍ਹ ਚਲੇ ਗਿਆ। ਬਰਗਾੜੀ ਬੇਅਦਬੀ ਵਾਲਾ ਕੇਸ ਟ੍ਰਾਂਸਫਰ ਹੋ ਕੇ ਸੌਦਾ ਸਾਧ ਦੇ ਚੇਲੇ ਸੌਦਾ ਸਾਧ ਉਹਨੂੰ ਚੰਡੀਗੜ੍ਹ ਲੈ ਗਿਆ। ਸਰਕਾਰ ਆਪਣੇ ਕੇਸ, ਸਟੇਟ ਦੀ ਜ਼ਿੰਮੇਵਾਰੀ ਹੁੰਦੀ ਜਿਹੜੇ ਕੇਸ ਹੁੰਦੇ ਆ, ਉਹ ਵੀ ਬਚਾ ਨਹੀਂ ਸਕੀ, ਉਹ ਵੀ ਉੱਥੇ ਚੰਡੀਗੜ੍ਹ ਦੀ ਅਦਾਲਤ ਸ਼ਿਫਟ ਹੋ ਗਏ ਆ। ਸੋ ਇਹ ਸਾਰੇ ਕਾਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਸਿੱਖਾਂ ਦੇ ਮਨਾਂ 'ਚ ਰੋਸ ਆ ਤੇ ਰੋਹ ਹੈ। ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਗੁਰਦੁਆਰਾ ਸਾਹਿਬ ਵਿੱਚ ਮਨਾਉਣ ਦੀ ਬਜਾਏ ਕੋਟਕਪੂਰਾ ਚੌਂਕ ਵਿੱਚ ਮਨਾਉਣ ਜਾ ਰਹੇ ਹਾਂ ਰੋਸ ਵਜੋਂ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਹਿਜ ਪਾਠ ਦੇ ਭੋਗ ਨਿਹੰਗ ਸਿੰਘਾਂ ਵਾਲੇ ਗੁਰਦੁਆਰੇ ਪਾਏ ਜਾਣਗੇ। ਉਸ ਤੋਂ ਉਪਰੰਤ 10 ਵਜੇ ਤੋਂ ਲੈ ਕੇ 2 ਵਜੇ ਤੱਕ ਇਹ ਖੂਨੀ ਚੌਂਕ ਵਿੱਚ ਧਾਰਮਿਕ ਦੀਵਾਨ ਸਜਾਏ ਜਾਣਗੇ ਤੇ ਵੱਖ-ਵੱਖ ਬੁਲਾਰੇ ਜਿੱਥੇ ਗੁਰਬਾਣੀ ਨਾਲ ਜੋੜਨਗੇ, ਉੱਥੇ ਇਸ ਸਰਕਾਰ ਦੀਆਂ ਨਾਕਾਮੀਆਂ ਨੂੰ ਜੱਗ ਜ਼ਾਹਰ ਕਰਨਗੇ। ਸੋ 1 ਸਤੰਬਰ ਦਿਨ ਸੋਮਵਾਰ ਨੂੰ ਠੀਕ 10 ਵਜੇ ਸਮੁੱਚੀਆਂ ਸੰਗਤਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਕੋਟਕਪੂਰਾ ਚੌਂਕ 'ਤੇ ਪਹੁੰਚੀਏ, ਸੁੱਤੀ ਹੋਈ ਸਰਕਾਰ ਨੂੰ ਜਗਾਈਏ, ਜਿਹੜੀ ਸਰਕਾਰ ਜਾਣਬੁੱਝ ਕੇ ਮਚਲੀ ਹੋਈ ਆ, ਗੁੰਗੀ ਹੋਈ ਆ, ਬੋਲੀ ਹੋਈ ਆ, ਇਹਨੂੰ ਦਿਸਣਾ ਵੀ ਘੱਟ ਲੱਗ ਪਿਆ। ਇਹਨੂੰ ਦਿਸੇ ਚੰਗਾ, ਇਹਦਾ ਬੋਲਾਪਨ ਹਟੇ, ਇਹਦਾ ਗੁੰਗਾਪਨ ਹਟੇ। ਇਸ ਵਾਸਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਆ। ਸਿੱਖ ਪ੍ਰਸ਼ਾਦੇ ਤੋਂ ਭੁੱਖਾ ਰਹਿ ਸਕਦਾ, ਕੱਪੜੇ ਤੋਂ ਵਾਂਝਾ ਰਹਿ ਸਕਦਾ, ਧਨ ਪਦਾਰਥ ਤੋਂ ਵਾਂਝਾ ਰਹਿ ਸਕਦਾ, ਪਰ ਗੁਰੂ ਤੋਂ ਬਿਨਾਂ ਸਿੱਖ ਦਾ ਕੋਈ ਆਸਰਾ ਨਹੀਂ ਹੈ। ਇਸ ਕਰਕੇ ਗੁਰੂ ਕਾ ਸਿੱਖ ਗੁਰੂ ਦੀ ਬੇਅਦਬੀ ਨੂੰ ਨਹੀਂ ਬਰਦਾਸ਼ਤ ਕਰਦਾ। ਸੋ ਸਾਰੇ ਵੀਰਾਂ ਦੇ ਚਰਨਾਂ 'ਚ ਸੁਨਿਮਰ ਬੇਨਤੀ ਆ ਕਿ 1 ਸਤੰਬਰ ਦਿਨ ਸੋਮਵਾਰ ਨੂੰ ਠੀਕ 10 ਵਜੇ ਕੋਟਕਪੂਰਾ ਚੌਂਕ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।